ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦਿੱਲੀ ਤੋਂ ਸਾਈਕਲ ਯਾਤਰਾ ਸ਼ੁਰੂ ਹੋਈ ਸੀ, ਜਿਹੜੀ ਕਿ ਅੱਜ ਅੰਮ੍ਰਿਤਸਰ ਗੋਲਡਨ ਗੇਟ ਪਹੁੰਚੀ ਹੈ। ਇਹ ਸਾਈਕਲ ਯਾਤਰਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਨਜੀਤ ਸਿੰਘ ਜੀ ਦੀ ਅਗਵਾਈ ਵਿੱਚ ਸ਼ੁਰੂ ਕੀਤੀ ਗਈ ਸੀ ਤੇ ਅੱਜ ਇਹ ਯਾਤਰਾ ਆਪਣਾ ਸਫ਼ਰ ਤੈਅ ਕਰਦੀ ਹੋਈ ਅੰਮ੍ਰਿਤਸਰ ਦੇ ਗੋਲਡਨ ਗੇਟ ਪਹੁੰਚ ਗਈ ਹੈ। ਇਸ ਸਾਈਕਲ ਯਾਤਰਾ ਦਾ ਭਰਵਾਂ ਸਵਾਗਤ ਕੀਤਾ ਗਿਆ ਹੈ। ਸਵਾਗਤ ਕਰਨ ਵਾਲਿਆਂ ਦੇ ਵਿੱਚ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਕਾਰ ਸੇਵਾ ਵਾਲੇ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਸ਼ਾਮਿਲ ਰਹੇ ਨੇ। ਉਹਨਾਂ ਤੋਂ ਇਲਾਵਾ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘੁਬੀਰ ਸਿੰਘ ਵੱਲੋਂ ਵੀ ਇਸ ਸਾਈਕਲ ਯਾਤਰਾ ਨੂੰ ਜੀ ਆਇਆਂ ਆਖਿਆ ਗਿਆ ਹੈ। ਇਸ ਤੋਂ ਇਲਾਵਾ ਐਸਜੀਪੀਸੀ ਦਾ YouTube channel ਬੰਦ ਹੋਣ ਬਾਰੇ ਵੀ ਐਸਜੀਪੀਸੀ ਪ੍ਰਧਾਨ ਅਤੇ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵੱਲੋਂ ਗੱਲ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹ ਬਹੁਤ ਹੀ ਮੰਦਭਾਗਾ ਹੈ। ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਸ ਦੌਰਾਨ ਐਸਜੀਪੀਸੀ ਦੇ YouTube channel ਸਦਕਾ ਲੱਖਾਂ ਕਰੋੜਾਂ ਦੀ ਗਿਣਤੀ ਵਿੱਚ ਸੰਗਤ ਘਰ ਵਿੱਚ ਬੈਠ ਕੇ ਗੁਰਬਾਣੀ ਸਰਵਣ ਕਰ ਰਹੀ ਹੈ। ਇਸ ਵਕਤ YouTube channel ਨੂੰ ਬੰਦ ਕਰਨਾ ਬੇਹੱਦ ਮੰਦਭਾਗਾ ਹੈ। ਇਸ ਵੇਲੇ ਹੋਰ ਕੀ ਕੁਝ ਕਿਹਾ ਗਿਆ ਹੈ, ਆਓ ਸੁਣਦੇ ਹਾਂ।
ਜਿਹੜਾ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਨੌਵੇਂ ਪਾਤਸ਼ਾਹ ਹਿੰਦ ਕੀ ਚਾਦਰ ਭਾਈਚਾਰੇ ਦੀ ਸਾਂਝ ਵਾਸਤੇ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਮੈਂ ਅਕਾਲ ਪੁਰਖ ਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਧੰਨਵਾਦੀ ਹਾਂ ਕਿ ਜਿਹੜੀ ਯਾਤਰਾ ਅਸੀਂ ਲੈ ਕੇ ਆਏ ਸੀ, ਜਿਸ ਮਕਸਦ ਨਾਲ ਯਾਤਰਾ ਲੈ ਕੇ ਆਏ ਸੀ, ਉਹ ਮਕਸਦ ਪੂਰਾ ਹੋਇਆ। ਇਹ ਆਖਿਆ ਗਿਆ ਸੀਗਾ ਔਰੰਗਜ਼ੇਬ ਵੱਲੋਂ ਕਿ ਔਰੰਗਜ਼ੇਬ ਨੇ ਗੁਰੂ ਸਾਹਿਬ ਦਾ ਸ਼ਹਾਦਤ ਤੋਂ ਬਾਅਦ ਉਹਨਾਂ ਦਾ ਸੀਸ ਲਾਲ ਕਿਲੇ ਦੇ ਦਰਵਾਜ਼ੇ 'ਤੇ ਟੰਗਣਾ ਸੀ, ਉਹਨਾਂ ਦੇ ਸਰੀਰ ਦੀ ਬੇਅਦਬੀ ਕਰਨੀ ਸੀ। ਦਿੱਲੀ 'ਚ ਸਿੱਖ ਉਦੋਂ ਵੀ ਮਜ਼ਬੂਤ ਸੀ। ਔਰੰਗਜ਼ੇਬ ਦੇ ਨੱਕ ਥੱਲੋਂ ਭਾਈ ਲੱਖੀ ਸ਼ਾਹ ਬੰਜਾਰਾ, ਭਾਈ ਜੈਤਾ ਸੀਸ ਲੈ ਕੇ ਨਿਕਲ ਗਏ ਸੀ। ਦਿੱਲੀ ਦਾ ਸਿੱਖ ਅੱਜ ਵੀ ਮਜ਼ਬੂਤ ਹੈ, ਆਪਣੇ ਹੱਕਾਂ ਲਈ, ਆਪਣੇ ਹਕੂਕਾਂ ਲਈ ਲੜੇਗਾ। ਕਨਵਰਜਨ ਦੇ ਖਿਲਾਫ ਮੈਸੇਜ ਹੈ, ਨਸ਼ਿਆਂ ਦੇ ਖਿਲਾਫ ਮੈਸੇਜ ਹੈ, ਸਿਹਤ ਵਾਸਤੇ ਮੈਸੇਜ ਹੈ, ਐਨਵਾਇਰਮੈਂਟ ਵਾਸਤੇ ਮੈਸੇਜ ਹੈ। ਮੈਂ ਸਮਝਦਾ ਸਾਰੇ ਮੈਸੇਜ ਲੈ ਕੇ ਆਏ ਹਾਂ। ਹਿੰਦੂ ਵੀਰਾਂ ਨੇ ਸਾਡੇ ਨਾਲ ਸ਼ਿਰਕਤ ਕੀਤੀ ਹੈ, ਮੰਦਰ ਕਮੇਟੀਆਂ, ਸੰਤ ਸਮਾਜ, ਕਸ਼ਮੀਰੀ ਸਮਾਜ ਸੜਕਾਂ ਤੇ ਨਿਕਲ ਕੇ ਆਏ ਨੇ, ਉਹਨਾਂ ਨੇ ਸਾਡੇ ਸਵਾਗਤ ਕੀਤੇ ਨੇ। ਜਿਹੜਾ ਸੁਨੇਹਾ ਅਸੀਂ ਦੇਣਾ ਚਾਹੁੰਦੇ ਸੀ ਹਿੰਦ ਦੀ ਚਾਦਰ ਦਾ, ਉਹ ਅਸੀਂ ਦਿੱਤਾ।
ਜੀ ਸਾਹਿਬ, ਕੀ ਕਹਿਣਾ ਚਾਹੋਗੇ, ਜਦੋਂ ਤੁਸੀਂ ਦਿੱਲੀ ਤੋਂ ਤੁਰੇ ਹੋ, ਅੰਮ੍ਰਿਤਸਰ ਤੱਕ ਪਹੁੰਚੇ ਹੋ, ਕਿੰਨੇ ਪੜਾਵਾਂ 'ਚ ਤੁਹਾਨੂੰ ਕਿੰਨਾ ਪਿਆਰ ਮਿਲਿਆ ਜੀ ਸਭ ਤੋਂ ਪਹਿਲਾਂ?
ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਗੱਡੀਆਂ 'ਚ ਤਾਂ ਤੁਸੀਂ ਲੰਘ ਆਉਂਦੇ ਹੋ, ਅਸੀਂ ਤੇ ਪਿੰਡਾਂ ਦੇ ਵਿੱਚੋਂ, ਅਸੀਂ ਤੇ ਗਲੀਆਂ ਦੇ ਵਿੱਚੋਂ, ਅਸੀਂ ਛੱਪੜਾਂ ਦੇ ਵਿੱਚੋਂ, ਉਹਦੇ ਪਾਸਿਓਂ, ਅਸੀਂ ਖੇਤਾਂ ਦੇ ਵਿੱਚੋਂ, ਅਸੀਂ ਸ਼ਹਿਰਾਂ ਕਸਬਿਆਂ ਦੇ ਵਿੱਚੋਂ ਨਿਕਲ ਕੇ ਆਏ ਹਾਂ ਔਰ ਜੋ ਲੋਕਾਂ ਨੇ ਪਿਆਰ ਦਿੱਤਾ, ਜਿੱਥੇ ਸਟਾਲ ਲੱਗੇ ਛੱਡ ਦਿਓ, ਉੱਥੇ ਤਾਂ ਹਜ਼ਾਰੋਂ ਸੰਗਤ ਸੀ, ਲੇਕਿਨ ਜਿਹੜਾ ਕੱਲਾ ਕੱਲਾ ਟਾਵਾਂ ਟਾਵਾਂ ਜਾਂਦਾ, ਕੋਈ ਬੱਚਾ ਸੀ, ਕੋਈ ਬੀਬੀ ਸੀ, ਕੋਈ ਬਜ਼ੁਰਗ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਨਤਮਸਤਕ ਹੋਏ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਜਿਹੜੇ ਸਾਈਕਲ ਚਲਾ ਗਏ ਨੇ, ਜਿਨ੍ਹਾਂ ਵਿੱਚ 60 ਤੋਂ ਉੱਪਰ ਵੀ ਹੈਗੇ ਬਜ਼ੁਰਗ, ਵੱਖਰਾ ਇੱਕ ਮੈਸੇਜ ਦਿੱਤਾ ਗਿਆ ਨੌਜਵਾਨਾਂ ਨੂੰ ਜੀ ਉਸ ਚੀਜ਼ ਨੂੰ।
ਅਸੀਂ ਇਹ ਮੈਸੇਜ ਦਿੱਤਾ ਹੈ ਕਿ ਮੈਂ 67 ਸਾਲ ਦਾ, ਮੇਰੇ ਤੋਂ ਵੱਡਾ 70 ਸਾਲ ਦਾ ਹੈ। ਅਗਰ ਇਹ ਸਾਈਕਲ ਚਲਾ ਸਕਦੇ ਨੇ ਤੇ ਬਾਕੀ ਕਿਉਂ ਨਹੀਂ ਚਲਾ ਸਕਦੇ?
ਜੇਕੇ ਸਾਹਿਬ, ਇੱਕ ਭਾਈਚਾਰੇ ਦੀ ਸਾਂਝ ਦੇਖਣ ਨੂੰ ਮਿਲੀ। ਦਿੱਲੀਓਂ ਗੁਲਦਸਤਾ ਬਣ ਕੇ ਤੁਰੇ ਸੀ ਸਾਰੇ, ਹਿੰਦੂ ਵੀ ਵਿੱਚ ਆ, ਸਿੱਖ ਵੀ, ਸਾਰੇ ਹੀ ਇਕੱਠੇ ਧਰਮ ਦੇ ਹੈਗੇ ਸੀ, ਦੇਖਣ ਨੂੰ ਮਿਲਿਆ।
ਮੈਂ ਸਮਝਦਾ ਇਹ ਗੁਲਦਸਤਾ ਗੁਰੂ ਨਾਨਕ ਸਾਹਿਬ ਨੇ ਇਕੱਠਾ ਕੀਤਾ ਸੀਗਾ। ਉਸ ਗੁਲਦਸਤੇ ਨੇ ਗੁਰੂ ਨਾਨਕ ਸਾਹਿਬ ਦੇ ਰਾਹ ਤੇ ਚੱਲਦੇ ਹੋਏ ਸੁਨੇਹਾ ਦਿੱਤਾ ਹੈ।
ਵੀਰ ਜੀ, ਮੇਰਾ ਨਾਮ ਮੋਹਨ ਸਿੰਘ ਹੈਗਾ। ਅਸੀਂ ਦਿੱਲੀ ਤੋਂ 15 ਤਰੀਕ ਸਵੇਰੇ ਸੀਸਗੰਜ ਸਾਹਿਬ ਤੋਂ ਤਕਰੀਬਨ 9 ਵਜੇ ਅਰਦਾਸ ਕਰਕੇ ਤੁਰੇ ਸੀਗੇ ਤੇ ਕੱਲ੍ਹ ਰਾਤੀ ਅਸੀਂ 7:30 ਵਜੇ ਗੋਲਡਨ ਗੇਟ ਪਹੁੰਚ ਗਏ ਸੀਗੇ। ਯਾਤਰਾ ਦਾ ਉਦੇਸ਼ ਹੈ ਕਿ ਐਨਵਾਇਰਮੈਂਟ, ਕਿ ਲੋਕੀ ਪੋਲੂਸ਼ਨ ਕਰਦੇ ਨੇ, ਸਾਈਕਲ ਚਲਾਉਣ ਨਾਲ ਤੁਹਾਡੇ ਕਈ ਚੀਜ਼ਾਂ, ਹੈਲਥ ਵੀ ਸਹੀ ਰਹਿੰਦੀ ਹੈ, ਐਨਵਾਇਰਮੈਂਟ ਵੀ ਠੀਕ ਰਹਿੰਦਾ ਹੈ। ਪਲੱਸ ਅਗਰ ਅਸੀਂ ਬਜ਼ੁਰਗ ਸਾਈਕਲ ਚਲਾ ਸਕਦੇ ਹਾਂ ਤੇ ਨੌਜਵਾਨ ਵੀਰ ਕਿਉਂ ਨਹੀਂ ਚਲਾ ਸਕਦੇ? ਹੈਲਥ ਦਾ ਹੀ ਮੈਸੇਜ ਜਾਂਦਾ ਕਿ ਸਿਹਤ ਵੀ ਤੰਦਰੁਸਤ ਬਣੋਗੇ। ਗੁਰੂ ਸਾਹਿਬ ਨੇ ਮੱਲ ਅਖਾੜੇ ਵੀ ਖੋਲ੍ਹੇ ਸੀਗੇ। ਅਸੀਂ ਮੱਲ ਅਖਾੜੇ ਤੇ ਨਹੀਂ, ਬਸ ਛੋਟੀ ਜਿਹੀ ਐਕਸਰਸਾਈਜ਼ ਜ਼ਰੂਰ ਦੱਸ ਸਕਦੇ ਹਾਂ ਕਿ ਸਾਈਕਲ ਜ਼ਰੂਰ ਚਲਾਓ, ਐਨਵਾਇਰਮੈਂਟ ਕਲੀਨ ਰੱਖੋ। ਦੂਸਰਾ, ਜਿਹੜੀ ਕਨਵਰਜ਼ਨ ਹੋ ਰਹੀ ਹੈ, ਅਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ, ਕਨਵਰਜ਼ਨ ਨਾ ਕਰੋ। ਆਪਣੇ ਜਿਹੜਾ ਆਪਣੇ ਧਰਮ ਦਾ ਪੱਕਾ ਨਹੀਂ, ਜਿਹੜਾ ਹਿੰਦੂ ਹੈ ਹਿੰਦੂ ਪੱਕਾ ਰਵੇ, ਜਿਹੜਾ ਮੁਸਲਮਾਨ ਹੈ ਮੁਸਲਮਾਨ ਆਪਣੇ ਧਰਮ ਦਾ ਪੱਕਾ ਰਵੇ, ਜਿਹੜਾ ਸਿੱਖ ਹੈ ਸਿੱਖ ਆਪਣੇ ਧਰਮ ਦਾ ਪੱਕਾ ਰਵੇ।
ਕਿੰਨੀਆਂ ਕੁ ਸੰਗਤਾਂ ਨੇ ਹਿੱਸਾ ਲਿੱਤਾ ਇਹਦੇ 'ਚ? ਕਿੰਨੀ ਦੂਰ ਦੂਰ ਵਾਲੇ?
ਵੀਰ ਜੀ, ਰਸਤੇ 'ਚ ਹਜ਼ਾਰਾਂ ਦੀ ਤਾਦਾਦ ਸੰਗਤਾਂ ਨਾਲ ਜੁੜੀਆਂ ਨੇ ਇਲਾਕਿਆਂ ਵਾਈਜ਼, ਉਹ ਨਾਲ ਨਾਲ ਨਿਕਲਦੀਆਂ ਜਾ ਰਹੀਆਂ ਨੇ, ਬਟ ਜੋ ਸਵਾਗਤ ਹੋਇਆ ਹੈ, ਅਸੀਂ ਬਿਆਨ ਨਹੀਂ ਕਰ ਸਕਦੇ।
ਇੱਕ ਗੁਲਦਸਤਾ ਦੇਖਣ ਨੂੰ
ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਜੀ।
ਬਿਲਕੁਲ ਹੋਣੇ ਚਾਹੀਦੇ ਜੀ। ਇਹ ਤੁਸੀਂ ਦੱਸੋ, ਤੁਸੀਂ ਆਪ ਦੱਸੋ ਕਿ ਐਸੇ ਉਪਰਾਲੇ ਹੋਣੇ ਚਾਹੀਦੇ ਕਿ ਨਹੀਂ ਹੋਣੇ ਚਾਹੀਦੇ?
ਇੱਕ ਗੁਲਦਸਤਾ ਦੇਖਣ ਨੂੰ
ਪੀੜ੍ਹੀ ਸਿੱਖੀ ਵੱਧਦਾ, ਜਿੱਦਾਂ ਪ੍ਰਚਾਰ ਕੀਤਾ ਜਾ ਰਿਹਾ ਹਿੰਦ ਕੀ ਚਾਦਰ ਨੌਵੇਂ ਪਾਤਸ਼ਾਹ ਜੀ ਦਾ, ਇਹ ਇਦਾਂ ਦੇ ਸਮਾਗਮ ਹੋਣਗੇ, ਨੌਜਵਾਨ ਇੱਧਰ ਵਧਣਗੇ ਜੀ?
ਬਿਲਕੁਲ ਵਧਣਗੇ ਜੀ। ਦੇਖੋ ਜੀ, ਇਹ ਉਪਰਾਲਾ ਇੱਕ ਨਿਵੇਕਲਾ ਉਪਰਾਲਾ ਹੈ ਕਿ ਕੋਈ ਵੀ ਸਿੱਖ ਲੀਡਰ ਅੱਜ ਤੱਕ ਇੰਨੀ ਵੱਡੀ ਯਾਤਰਾ ਕਰਕੇ ਨਹੀਂ ਆਇਆ। 99 'ਚ ਵੀ ਮਨਜੀਤ ਸਿੰਘ ਜੀਕੇ ਜੀ ਨੇ ਇੱਕ ਯਾਤਰਾ ਕੀਤੀ ਸੀ ਦਿੱਲੀ ਤੋਂ ਅੰਮ੍ਰਿਤਸਰ ਤੱਕ, ਔਰ ਅੱਜ ਫਿਰ ਜੀਕੇ ਸਾਹਿਬ ਨੇ 67 ਦੀ ਏਜ 'ਚ ਦਿੱਲੀ ਤੋਂ ਅੰਮ੍ਰਿਤਸਰ ਤੱਕ ਨਾਨ ਸਟਾਪ ਸਾਈਕਲ ਤੇ ਆਏ ਨੇ। ਸਲੂਟ ਉਹਨਾਂ ਦੇ ਜਜ਼ਬੇ ਨੂੰ।
ਲੱਗਦਾ ਨਹੀਂ ਇੱਕ ਗੁਲਦਸਤਾ ਦੇਖਣ ਨੂੰ ਮਿਲਿਆ, ਹਿੰਦੂ ਸਿੱਖ ਸਾਰੇ ਹੀ ਭਾਈਚਾਰੇ ਨਜ਼ਰ ਆ ਰਹੇ ਸਾਈਕਲ ਤੇ।
ਸਾਡੇ ਹੀ ਸਾਈਕਲਾਂ ਦੇ ਵਿੱਚ ਮੇਰੇ ਖਿਆਲ 10 ਤੋਂ 15 ਹਿੰਦੂ ਵੀਰ ਵੀ ਨੇ ਜਿਨ੍ਹਾਂ ਨੂੰ ਸਿੱਖ ਇਤਿਹਾਸ ਦਾ ਪਤਾ ਹੀ ਨਹੀਂ ਸੀਗਾ। ਇੱਕ ਬੀਬੀ ਵੀ ਹੈਗੀ ਹੈ ਸੁਮਨ, ਜੋ ਕਿ ਦਿੱਲੀ ਤੋਂ ਆਈ ਹੈ, ਕੱਲੀ ਇੱਕ ਸਾਈਕਲਿਸਟ ਹੈ ਦਿੱਲੀ ਤੋਂ ਇੱਥੇ ਆਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੈਂ ਕਮਲਜੀਤ ਸਿੰਘ ਜੋਗੀਪੁਰ, ਮੈਨੇਜਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਮੈਂ
ਕਦੋਂ ਯਾਤਰਾ ਸ਼ੁਰੂ ਹੋਈ ਸੀਗੀ?
ਕੀ ਮਕਸਦ ਹੈ, ਕੀ ਕੁਝ ਕਹਿਣਾ ਚਾਹੋਗੇ?
ਅੰਮ੍ਰਿਤਸਰ
ਮੈਂ ਵੀਰ ਜੀ, ਇਹ ਗੁਰੂ ਤੇਗ ਬਹਾਦਰ ਸ਼ੀਸ਼ ਦੀਆ ਪਰ ਸਿਰ ਨਾ ਦੀਆ ਯਾਤਰਾ ਜਿਹੜੀ ਮਨਜੀਤ ਸਿੰਘ ਜੀ ਕੇ ਸਾਹਿਬ ਨੇ ਸ਼ੁਰੂ ਕੀਤੀ ਹੈ, ਇਹ ਬਹੁਤ ਵਧੀਆ ਲੋਕਾਂ ਨੂੰ ਸੁਨੇਹਾ, ਇੱਕ ਲੋਕਾਂ ਨੂੰ ਵਧੀਆ ਸੁਨੇਹਾ ਦੇਣ ਵਾਸਤੇ ਕਰੀ ਹੈ ਤਾਂ ਕਿ ਲੋਕ ਜਾਗਰੂਕ ਹੋਣ। ਲੋਕ ਸਾਈਕਲ 'ਤੇ ਆਉਣ ਦਾ ਮਤਲਬ ਸਾਡਾ ਇਹੀ ਹੈ ਵੀ ਲੋਕ ਆਪਣੀ ਸਿਹਤ ਦਾ ਧਿਆਨ ਰੱਖਣ, ਆਪਣੀ ਐਕਸਰਸਾਈਜ਼ ਕਰਨ, ਵਾਤਾਵਰਨ ਨੂੰ ਬਣਾਉਣ, ਬਚਾਉਣ ਤੇ ਐਕਸਰਸਾਈਜ਼ ਤੋਂ ਐਕਸਰਸਾਈਜ਼ ਕਰਨ, ਧੂਏ ਤੋਂ ਦੂਰ ਰਹਿਣ ਜੀ।
ਕਿੰਨੀਆਂ ਕੁ ਸੰਗਤਾਂ ਨੇ ਹਿੱਸਾ ਲਿੱਤਾ ਇਹਦੇ ਚ?
ਸੰਗਤਾਂ ਸਾਡੇ ਕੋਲ 100 ਸਾਈਕਲਿਸਟ ਹੈ ਜੀ, ਬਾਕੀ ਹੋਰ ਸੰਗਤ ਬਹੁਤ ਹੈ। ਰਸਤੇ ਸੰਗਤਾਂ ਨੇ ਪ੍ਰਚਾਰ ਸਾਡਾ ਇੰਨਾ ਸਵਾਗਤ ਕੀਤਾ, ਮਤਲਬ ਇੰਨਾ ਸਾਨੂੰ ਹੌਸਲਾ ਜੀ, ਸਾਨੂੰ ਥਕਾਵਟ ਨਹੀਂ ਹੋਈ ਜਮਾਂ ਹੀ। ਅਸੀਂ 500 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ ਹਾਂ ਤੇ ਸਾਡਾ ਇੱਕ ਸੁਨੇਹਾ ਲੋਕਾਂ ਨੂੰ, ਨਸ਼ੇ ਛੱਡੋ, ਕੋਹੜ ਵੱਢੋ, ਨਸ਼ਿਆਂ ਤੋਂ ਦੂਰ ਰਹੋ, ਆਪਣੇ ਪੰਜਾਬ ਨੂੰ ਬਚਾਓ, ਪੰਜਾਬੀ ਬੋਲੋ, ਊੜਾ ਤੇ ਜੂੜਾ ਸਾਂਭ ਕੇ ਰੱਖੋ, ਕਿਉਂਕਿ ਜੇ ਪੰਜਾਬ 'ਚ ਰਹਿ ਕੇ ਅਸੀਂ ਪੰਜਾਬੀ ਬੋਲਾਂਗੇ ਤਾਂ ਹੀ ਸਾਡੀ ਪਛਾਣ ਹੋਊਗੀ, ਅਸੀਂ ਪੰਜਾਬੀ ਹਾਂ। ਸਾਨੂੰ ਪੰਜਾਬ 'ਚ ਰਹਿ ਕੇ ਪੰਜਾਬੀ ਬੋਲਣੀ ਚਾਹੀਦੀ ਹੈ। ਭਾਸ਼ਾ ਜਿੰਨਾ ਮਰਜ਼ੀ ਸਿੱਖੋ, ਵੱਧ ਤੋਂ ਵੱਧ ਸਿੱਖੋ, ਪਰ ਆਪਣੇ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਪੰਜਾਬੀ ਬੋਲੀਏ ਤਾਂ ਕਿ ਸਾਡੀ ਪਛਾਣ ਪਵੇ, ਅਸੀਂ ਪੰਜਾਬ ਤੋਂ ਰਹਿਣ ਵਾਲੇ ਪੰਜਾਬੀ ਬੰਦੇ ਹਾਂ ਜੀ।
ਤੇ ਸਿੰਘ ਸਾਹਿਬ, ਲੱਗਦਾ ਕਿ ਜੋ ਉਪਰਾਲਾ ਕੀਤਾ ਗਿਆ ਸ਼੍ਰੀ ਗੁਰੂ ਤੇਗ ਬਹਾਦਰ, ਇਦਾਂ ਦੇ ਸਮਾਗਮ ਹੋਣਗੇ, ਨੌਜਵਾਨ ਪੀੜ੍ਹੀ ਇੱਧਰ ਜੁੜੂਗੀ ਜੀ?
ਇਹ ਦੇਖੋ, ਇਹ ਬਹੁਤ ਜ਼ਰੂਰੀ ਨੇ ਨਵੀਂ, ਕਿਉਂਕਿ ਹੁਣ ਤਾਂ ਪਹਿਲਾਂ ਸੋਸ਼ਲ ਮੀਡੀਆ, ਅਸੀਂ ਪਹਿਲਾਂ 300 ਸਾਲਾਂ ਵਿੱਚ ਦੱਸਿਆ, ਜਦੋਂ ਗੁਰੂ ਤੇਗ ਬਹਾਦਰ ਸਾਹਿਬ 300 ਸਾਲਾਂ ਮਨਾਇਆ ਸੀ ਨਾ, ਉਦੋਂ ਵੀ ਅਸੀਂ ਦੇਖਿਆ, ਉਦੋਂ ਅਸੀਂ ਛੋਟੇ ਸੀਗੇ, 14-15 ਸਾਲ ਦੇ ਸੀਗੇ, ਉਦੋਂ ਸੋਸ਼ਲ ਮੀਡੀਆ ਇੰਨਾ ਸੀਗਾ। ਹੁਣ ਸੋਸ਼ਲ ਮੀਡੀਆ ਕਰਕੇ ਪ੍ਰਚਾਰ ਵੀ ਜ਼ਿਆਦਾ ਹੁੰਦਾ, ਇਸ ਕਰਕੇ ਇਹ ਜਿਹੜਾ ਸੁਨੇਹਾ ਬਹੁਤ ਵਧੀਆ ਸੁਨੇਹਾ ਸਾਰੇ ਧਰਮਾਂ ਵਾਸਤੇ। ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹੀਦੀ ਦਿੱਤੀ, ਸਿੱਖ ਧਰਮ, ਹਿੰਦੂ ਧਰਮ ਨੂੰ ਬਚਾਉਣ ਵਾਸਤੇ ਸ਼ਹੀਦੀ ਦਿੱਤੀ ਹੈ।
ਲੱਗਦਾ ਭਾਈਚਾਰੇ ਦੀ ਸਾਂਝ ਵਧੇਗੀ?
ਬਹੁਤ ਵਧੀਆ। ਦੇਖੋ, ਅਸੀਂ ਦਿੱਲੀ ਗਏ ਸੀਗੇ, ਅਸੀਂ ਦਿੱਲੀ ਮਤਲਬ ਸਾਰੇ ਇੰਡੀਆ ਤੋਂ ਬੰਦੇ ਆਏ ਆ, ਅਸੀਂ ਉੱਥੋਂ ਅਲੱਗ-ਅਲੱਗ ਇਕੱਠੇ ਹੋਏ ਸੀ, ਇੰਨਾ ਇਕੱਠੇ ਹੋ ਕੇ ਅਸੀਂ ਤੁਰਦੇ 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 ਇੱਕ ਪਰਿਵਾਰ ਬਣ ਗਿਆ। ਅਸੀਂ ਹੁਣ ਜਿੰਨੇ ਬੰਦੇ ਆ, 100 ਬੰਦੇ, ਸਾਡਾ ਇੱਕ ਪਰਿਵਾਰ ਤਰ੍ਹਾਂ ਹੈ। ਅਸੀਂ ਕਿਸੇ ਨੂੰ ਜਾਣਦੇ ਨਹੀਂ ਸੀਗੇ ਕੌਣ ਕਿੱਥੋਂ ਹੈ, ਕੌਣ ਕਿੱਥੋਂ ਹੈ, ਕੌਣ ਕਿੱਥੋਂ ਹੈ। ਅਸੀਂ ਮਿਲ ਕੇ ਹੁਣ 5 ਦਿਨ ਇਕੱਠੇ ਰਹੇ, 5 ਦਿਨ ਇਕੱਠੇ ਰਹਿਣਗੇ ਅਸੀਂ ਨਾ ਇੱਕ ਪਰਿਵਾਰ ਬਣ ਗਿਆ। ਹੁਣ ਸਾਨੂੰ ਐਂ ਲੱਗਦਾ ਅਸੀਂ ਅਲੱਗ ਲਵਾਂਗੇ, ਸਾਨੂੰ ਜਿਹੜਾ ਮਹਿਸੂਸ ਹੋਊਗਾ। ਸਾਰਿਆਂ ਨੇ ਇੱਕ ਦੂਜੇ ਨੰਬਰ ਲਿੱਤੇ, ਹੁਣ ਨੰਬਰ ਲਿੱਤੇ ਆ, ਕਿੰਨੇ ਅੱਗੇ ਲਿੰਕ ਹੋਣਗੇ, ਕਿੰਨੇ ਅੱਗੇ ਦੂਰ ਜਾਣਗੇ। ਇਸ ਕਰਕੇ ਇਹ ਬਹੁਤ ਵਧੀਆ ਸੁਨੇਹਾ।
ਲੱਗਦਾ ਕਿ
ਤੇ ਸਾਨੂੰ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ।
ਦਾਗ ਲੱਗਾ ਹੈ ਪੰਜਾਬ ਦੇ ਉੱਪਰ ਨਸ਼ੇ ਦਾ, ਉਹ ਸਾਫ਼ ਹੋ ਜਾਏਗਾ?
ਹਾਂ, ਇਹ ਦੇਖੋ, ਲੋਕਾਂ ਨੂੰ, ਜਿਹੜੇ ਆਮ ਲੋਕ ਨੇ, ਬਜ਼ੁਰਗ ਨੇ, ਉਹ ਤੋਂ ਉਤਸ਼ਾਹ ਮਿਲਦਾ ਦੇਖਦੇ ਜੋ ਸਾਡੀ ਉਮਰ ਦੇ, ਮੇਰੀ ਉਮਰ ਤਾਂ 63 ਸਾਲ ਹੈ। ਅਸੀਂ ਜਦੋਂ ਸਾਈਕਲ ਚਲਾਉਂਦੇ ਹਾਂ, ਲੋਕ ਦੇਖਦੇ ਆ ਵੀ ਇੰਨੀ ਉਮਰ ਦੇ ਸਾਈਕਲ ਚਲਾਉਂਦੇ, ਸਾਨੂੰ ਵੀ ਸਾਈਕਲ ਚਲਾਉਣਾ ਚਾਹੀਦਾ। ਉਤਸ਼ਾਹ ਮਿਲਦਾ ਲੋਕਾਂ ਨੂੰ, ਸੋਸ਼ਲ ਮੀਡੀਆ ਤੇ ਫੋਟੋਆਂ ਦੇਖਣਗੇ, ਵਰਕਰ ਦੇਖਣਗੇ ਤਾਂ ਲੋਕਾਂ ਨੂੰ ਹੌਸਲਾ ਮਿਲਦਾ ਹੀ ਹੈ ਨਾ ਵੀ ਅਸੀਂ ਸਾਈਕਲ ਚਲਾਈਏ, ਇੰਨੀ ਉਮਰ ਦਾ ਬੰਦਾ ਸਾਈਕਲ ਚਲਾ ਸਕਦਾ। ਅੱਜ ਕੱਲ੍ਹ ਲੋਕ ਸਕੂਟਰ ਮੋਟਰਸਾਈਕਲ ਜਾਂਦੇ ਨੇ, ਖੇਤ ਜਾਣਾ ਤਾਂ ਵੀ ਮੋਟਰਸਾਈਕਲ ਤੇ, ਬਾਜ਼ਾਰ ਜਾਣਾ ਤਾਂ ਵੀ ਮੋਟਰਸਾਈਕਲ ਤੇ। ਘੱਟੋ ਘੱਟ ਜੇ 20 ਕਿਲੋਮੀਟਰ ਸਫ਼ਰ ਦਾ ਸਾਈਕਲ ਤੇ ਤੈਅ ਕਰੀਏ ਤਾਂ ਕਿ ਸਾਡੀ ਸਿਹਤ ਠੀਕ ਰਹੇ।
ਦਿੱਲੀਓਂ ਤੁਰੇ ਹੋ ਤੁਸੀਂ, ਕਿੰਨੇ ਕੁ ਸਟਾਪ ਲੱਗੇ ਤੇ ਕਿੰਨੇ ਕੁ ਜਿੰਨੇ ਸੰਗਤਾਂ ਨੇ ਕਿੰਨਾ ਕੁ ਸਵਾਗਤ ਕੀਤਾ?
ਸਾਨੂੰ ਸੰਗਤਾਂ ਨੇ ਸਾਡਾ ਜਿਹੜਾ ਸਫ਼ਰ 5 ਘੰਟੇ ਦਾ ਸੀ, ਉਹ 10 ਘੰਟੇ 'ਚ ਪੂਰਾ ਹੋਇਆ। ਸੰਗਤਾਂ ਨੇ ਇੰਨਾ ਸਵਾਗਤ ਕਰਿਆ, ਇੰਨਾ ਸਵਾਗਤ ਕਰਿਆ, ਮਤਲਬ ਉਹ ਸਵਾਗਤ ਨੂੰ ਦੇਖ ਕੇ ਸਾਨੂੰ ਮਤਲਬ ਥਕਾਵਟ ਨਹੀਂ ਹੋਈ, ਸਾਡੀ ਥਕਾਵਟ ਨਾਲ ਦੀ ਨਾਲ ਦੂਰ ਹੋ ਜਾਂਦੀ। ਅਸੀਂ 100 ਕਿਲੋਮੀਟਰ ਡੇਲੀ ਕਰਦੇ ਸੀਗੇ, ਪੰਜ ਪੰਜ ਸਟਾਪੇਜ ਸੀਗੇ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਨੂੰ ਸਮਰਪਿਤ ਜੋ ਸਾਡੇ ਸਰਦਾਰ ਮਨਜੀਤ ਸਿੰਘ ਜੀਕੇ ਉਹਨਾਂ ਦੇ ਸਮੂਹ ਸਾਥੀਆਂ ਵੱਲੋਂ ਇੱਕ ਦਿੱਲੀ ਤੋਂ ਸਾਈਕਲ ਯਾਤਰਾ ਸ਼ੁਰੂ ਕੀਤੀ ਗਈ ਸੀ, ਉਹ ਰਾਤ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੇ ਨੇ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਿਆ ਤੇ ਉਹਨਾਂ ਦਾ ਪ੍ਰਬੰਧ ਕੀਤਾ ਰਿਹਾਇਸ਼ ਦਾ। ਮਾਨਯੋਗ ਸਾਡੇ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੀ, ਉਹ ਵਿਸ਼ੇਸ਼ ਤੌਰ ਤੇ ਇਹ ਉਹਨਾਂ ਦੇ ਆਦੇਸ਼ਾਂ ਦੇ ਮੁਤਾਬਕ ਜਿਹੜਾ ਸਾਰਾ ਪ੍ਰਬੰਧ ਕੀਤਾ ਸੀਗਾ, ਉਹ ਵੀ ਅੱਜ ਹੁਣ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਅਸੀਂ ਜਿਹੜੀ ਸਾਈਕਲ ਯਾਤਰਾ ਆਈ ਆ, ਉਹਨਾਂ ਨੂੰ ਅਸੀਂ ਜੀ ਆਇਆਂ ਧੰਨਵਾਦ ਕਰਦੇ
ਸੰਗਤਾਂ ਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਸ ਵੇਲੇ ਕੈਨੇਡਾ ਤੋਂ ਬਾਬਾ ਹਰਨਾਮ ਸਿੰਘ ਦਾ ਜਿਹੜਾ ਡੇਰਾ ਉੱਥੇ ਗੁਰਦੁਆਰਾ ਅੰਮ੍ਰਿਤ ਪ੍ਰਕਾਸ਼, ਉੱਥੋਂ ਵੀ ਪਰਮਜੀਤ ਸਿੰਘ ਸੋਹਲ, ਸਰਦਾਰ ਜੋਗਾ ਸਿੰਘ ਜੀ, ਸਰਦਾਰ ਮਨਰਾਜ ਸਿੰਘ ਜੀ ਵੱਲੋਂ ਵੀ ਸਰੋਪਾ ਆਇਆ।
ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਦਿੱਲੀ ਤੋਂ ਸਾਈਕਲ ਯਾਤਰਾ ਆਰੰਭ ਹੋਈ ਸੀ ਸਾਬਕਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਜੀਕੇ ਹੋਣਾ ਵੱਲੋਂ, ਤੇ ਅੱਜ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੀ ਆ।
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਮੈਂ ਹੁਣ ਥੱਲੇ ਸੰਗਤ ਨੂੰ ਕਹਿੰਦਾ, ਸਾਰੇ ਸਾਈਕਲਿਸਟ ਨੂੰ, ਕਿ ਹੁਣ ਤੁਸੀਂ ਅੱਗੇ ਵਧੋ, ਲਾਈਨ ਲਗਾ ਲਓ ਔਰ ਪਹਿਲੇ ਸਕੂਲ ਦੇ ਬੱਚੇ ਅੱਗੇ ਕਰ ਦਿਓ, ਬੱਚੇ ਅੱਗੇ ਆ ਜਾਣ ਸਾਰੇ।
ਉਹਨਾਂ ਨੇ ਇਹਦੀ ਸਮਾਪਤੀ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਕਰਨੀ ਆ। ਇੱਥੇ ਆਉਣ ਤੇ ਅੱਜ ਉਹਨਾਂ ਦਾ ਸਾਰਾ ਇਸ ਇਤਿਹਾਸਕ ਤੇ ਜਿਹੜੀ ਸਾਈਕਲ ਯਾਤਰਾ ਇਹਦਾ ਬਹੁਤ ਸਵਾਗਤ ਕੀਤਾ ਗਿਆ ਵਾ।
ਜਿਹੜੇ ਸਾਈਕਲ ਦੇ ਬੱਚੇ ਆਏ ਨੇ, ਉਹਨਾਂ ਨੂੰ ਬੇਨਤੀ ਕਰਦਾ ਅੱਗੇ ਆ ਜਾਣ।
ਦਾਸ ਵੱਲੋਂ ਇਸ ਸਾਈਕਲ ਯਾਤਰਾ ਨੂੰ ਅੰਮ੍ਰਿਤਸਰ ਆਉਣ ਤੇ ਬਹੁਤ ਜੀ ਆਇਆਂ ਅਤੇ ਇਹਦੀ ਜਿਹੜਾ ਸੱਦਾ ਤੇ ਇਹਦਾ ਸੁਨੇਹਾ ਵਾ ਸ਼ਹਾਦਤ ਨੂੰ ਸਮਰਪਿਤ ਆ ਤੇ ਸਾਰੇ ਜਾਣੇ ਸਰਬੱਤ ਸੰਗਤਾਂ ਇਸ ਇਤਿਹਾਸਕ ਯਾਤਰਾ ਤੋਂ ਪ੍ਰੇਰਨਾ ਲੈਣ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਇੱਕ ਧਰਮ ਰੱਖਿਅਕ ਵਾਸਤੇ ਜਿਹੜੀ ਸੀ ਉਹ ਸ਼ਹਾਦਤ ਦਿੱਤੀ ਸੀ।
ਸ਼੍ਰੋਮਣੀ ਗੁਰਦੁਆਰਾ ਕਮੇਟੀ ਦਾ ਧੰਨਵਾਦ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦੇ ਸਾਰੇ ਵਰਕਰਾਂ ਦਾ ਧੰਨਵਾਦ ਕਰਦੇ ਹਾਂ। ਟਕਸਾਲ ਦੇ ਮੁਖੀ ਬਾਬਾ ਮਣੀ ਸਿੰਘ ਜੀ ਇੱਥੋਂ ਵੀ ਸੰਪਰਦਾ ਤੋਂ ਆਏ ਨੇ ਸਾਡੇ ਮਹਾਂਪੁਰਖ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਆਪਣੀ ਹਾਜ਼ਰੀ ਲਵਾਉਣ।
ਸਤਿਗੁਰਾਂ ਦੀ ਇਸ ਸ਼ਹਾਦਤ ਨੂੰ ਕੋਟ ਕੋਟ ਕਰਕੇ ਪ੍ਰਣਾਮ ਤੇ ਸਜਦਾ ਕਰਦੇ।
ਮੈਂ ਹੁਣ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ ਜਿਹੜੇ ਸਾਡੇ ਵਰਕਰ ਸਾਹਿਬਾਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨ ਨੂੰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸੈਂਸਿਟਿਵ ਆ ਤੇ ਧਿਆਨ ਨਾਲ ਰਹਿਣ, ਧੱਕਾ ਮੁੱਕੀ ਨਾ ਕਰਨ, ਕਾਹਲੀ ਨਾ ਕਰਨ, ਸਬਰ ਨਾਲ, ਸੰਤੋਖ ਨਾਲ ਆਪਣੀ ਵਾਰੀ ਦੇ ਇੰਤਜ਼ਾਰ ਕਰਕੇ ਸੰਤੋਖ ਜਿਹੜਾ ਵਾ ਸਨਮਾਨ ਭੇਟ ਕਰਨ, ਕਾਹਲੀ ਨਾ ਕਰਨ।
ਹਰ ਇੱਕ ਜਥੇਬੰਦੀ ਤੇ ਹਰ ਇੱਕ ਮਨੁੱਖ ਦਾ ਯਤਨ ਆ ਕਿ ਇਹ ਜਿਹੜੀ ਸ਼ਤਾਬਦੀ ਆ, ਇਹਨੂੰ ਕਿਹੜੇ ਢੰਗ ਨਾਲ ਮਨਾਇਆ ਜਾਵੇ। ਸੋ ਸਰਦਾਰ ਮਨਜੀਤ ਸਿੰਘ ਜੀ ਕੇ ਉਹਨਾਂ ਨੇ ਇਹ ਯਤਨ ਕੀਤਾ ਕਿ ਦਿੱਲੀ ਤੋਂ ਪੈਦਲ ਆਪਣੇ ਬਾਈਸਾਈਕਲ ਅੰਮ੍ਰਿਤਸਰ ਪਹੁੰਚਣ ਦਾ।
ਫੁੱਲਾਂ ਦੀ ਵਰਖਾ ਹੋ ਰਹੀ ਆ। ਸਰਦਾਰ ਮਨਜੀਤ ਸਿੰਘ ਜੀ ਕੇ ਬਾਬਾ ਸੰਤ ਭੂਰੀ ਵਾਲੇ ਦੀ ਨਿਹੰਗ ਸਿੰਘ ਜਥੇਬੰਦੀਆਂ।
ਸੋ ਅੱਜ ਉਹਨਾਂ ਨੇ 4 ਦਿਨ ਦੀ ਇਹ ਯਾਤਰਾ ਤੈਅ ਕਰਕੇ ਅੱਜ ਇੱਥੇ ਪਹੁੰਚੇ ਆ ਇਹ ਅੰਮ੍ਰਿਤਸਰ।
ਹੁਣ ਸਰਦਾਰ ਮਨਜੀਤ ਸਿੰਘ ਨੂੰ ਬੇਨਤੀ ਆ ਵੀ ਸਰਦਾਰ ਜੀ ਤੁਸੀਂ ਉਰਾ ਆਓ,
ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਲਕਸ਼ ਰੱਖ ਕੇ ਹਰ ਇੱਕ ਬੰਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਇਹ ਜਿਹੜੇ ਸਮਰਪਿਤ ਹੋ ਰਹੇ ਆ, ਇਹਨਾਂ ਦਾ ਸਾਰਿਆਂ ਦਾ ਮੈਂ ਜਿਉਂ ਆਇਆਂ ਆਖਦਾ, ਧੰਨਵਾਦ ਕਰਦਾ।
ਆਓ ਤੁਸੀਂ ਸੈਂਟਰ 'ਚ ਬਹਿ ਕੇ ਸਨਮਾਨ ਲਓ। ਸਭ ਤੋਂ ਪਹਿਲਾਂ ਸਿੰਘ ਬਾਬਾ ਭੂਰੀ ਵਾਲੇ ਜਿਹੜਾ ਸਨਮਾਨ ਕਰ ਰਿਹਾ ਸਰਦਾਰ।
ਵਾਹਿਗੁਰੂ ਜੀ ਕਾ Khalsa, Waheguru.
YouTube Page ਬੰਦ ਹੋ ਗਿਆ ਜੀ ਐਸਜੀਪੀਸੀ ਦਾ, ਇੱਕ ਬਹੁਤ ਮੰਦਭਾਗਾ ਕਹਿ ਸਕਦੇ ਹਾਂ ਜੀ।
ਚਲੋ ਇਹ ਟਾਈਮ ਜਿਹੜਾ ਮੇਰਾ ਖਿਆਲ ਰੱਖਿਆ ਇਹਨਾਂ ਨੇ, ਇਹ ਟਾਈਮ ਇਸ ਲਈ ਬਹੁਤ, ਮਤਲਬ ਮੈਂ ਇਸ ਗੱਲ ਦੀ ਭਰਪੂਰ
ਠੀਕ ਹੈ, 1 ਵੀਕ ਦਾ ਰੱਖਿਆ ਜੀ।
ਬੋਲੇ ਸੋ ਨਿਹਾਲ।
ਨਿੰਦਾ ਵੀ ਕਰਦਾ।
ਸਤਿਕਾਰਯੋਗ
ਤੇ
ਠੀਕ ਹੈ।
ਸ੍ਰੀ ਦਰਬਾਰ ਸਾਹਿਬ ਜੀ ਦੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ।
ਚਲੋ ਜੇ ਕੋਈ ਗਾਈਡਲਾਈਨਸ ਵੀ ਹੈਗੀਆਂ, ਕਈ ਵਾਰੀ ਹੋ ਜਾਂਦੀਆਂ, ਪਰ ਇਹ ਜਿਹੜਾ ਫੈਸਲਾ ਆ, ਮੈਂ ਸਮਝਦਾ ਸ਼ਤਾਬਦੀ ਦੇ ਸਮਾਗਮ ਚੱਲ ਰਹੇ ਆ ਤੇ ਇਹਨਾਂ ਇਹ ਸਮੇਂ ਦੇ ਵਿੱਚ ਜਿਹੜਾ ਆ ਇਹੋ ਜਿਹੀ ਘਿਨਾਉਣੀ ਹਰਕਤ ਨਹੀਂ ਸੀ ਕਰਨੀ।
ਨਹੀਂ ਕਰਨੀ।